ਦੀ ਔਕਾਤ ਨਹੀਂ ਇਸ ਵੇਲੇ ਸ਼ਿਫਟ ਗੱਡੀ ਨਾਲ ਪ੍ਰੈਸ ਨੇ ਮੈਨੂੰ ਬਲੈਸ ਕੀਤਾ ਜੇ। ਅੱਜ ਮੈਂ ਸ਼ਿਫਟ ਗੱਡੀ ਲੈ ਕੇ ਆਇਆ ਜੇ।
ਇਸ ਬੰਦੇ ਨੂੰ ਮੈਂ ਲੱਖ ਦੀ ਲਾਹਨਤ ਪਾਉਣਾ। ਇਹ ਬੰਦਾ ਸਿਰ ਤੇ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬੰਨ੍ਹ, ਈਸਾਈਆਂ ਦੇ ਕਿਸੇ ਪ੍ਰਚਾਰ ਜਿੱਥੇ ਹੋ ਰਿਹਾ ਵਾ, ਉੱਥੇ ਉਹਨਾਂ ਦਾ ਵੱਡਾ ਤਾਮ ਝਾਮ ਆ ਤੇ ਉੱਥੇ ਸਿਰ ਦੇ ਉੱਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਦਸਤਾਰ ਬੰਨ੍ਹ ਕੇ ਕਹਿ ਰਿਹਾ ਮੈਨੂੰ ਗੱਡੀ ਦਿੱਤੀ ਜੱਸੂ ਨੇ, ਲੱਖ ਦੀ ਲਾਹਨਤ ਆ ਤੇਰੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਵਿਖਾਉਣਾ, ਧਿਆਨ ਦੇ ਨਾਲ ਸੁਣਿਓ ਤੇ ਵੀਡੀਓ ਵੇਖਿਓ।
ਸਾਈਕਲ ਦੀ ਔਕਾਤ ਨਹੀਂ ਇਸ ਵੇਲੇ ਸ਼ਿਫਟ ਗੱਡੀ ਨਾਲ ਪ੍ਰੈਸ ਨੇ ਮੈਨੂੰ ਬਲੈਸ ਕੀਤਾ ਜੇ। ਅੱਜ ਮੈਂ ਸ਼ਿਫਟ ਗੱਡੀ ਲੈ ਕੇ ਆਇਆ ਜੇ। ਅੱਜ ਮੈਨੂੰ ਸ਼ਿਫਟ ਗੱਡੀ ਯਿਸੂ ਕਹਿੰਦੇ ਨਾਲ ਨਾਲ ਰਹਿੰਦਾ ਵਾ। ਉਹ ਗੀਤ ਆਇਆ ਨਾ ਇੱਕ, ਅੱਜ ਸਾਨੂੰ ਜੇ ਗੱਡੀ ਦੇ ਦਿੱਤੀ ਯਿਸੂ ਨੇ। ਅੱਜ ਮੈਂ ਉਹ ਗੀਤ ਚਲਾਇਆ ਤੇ ਉਹ ਹੀ ਗੱਡੀ ਸ਼ਿਫਟ ਲੈ ਕੇ ਪਰਮੇਸ਼ਰ ਨੇ ਮੈਨੂੰ ਦਿੱਤੀ ਆ। ਇਹ ਮੇਰੇ
ਇਸ ਬੰਦੇ ਨੂੰ ਮੈਂ ਲੱਖ ਦੀ ਲਾਹਨਤ ਪਾਉਣਾ। ਇਹ ਬੰਦਾ ਸਿਰ ਤੇ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬੰਨ੍ਹ, ਈਸਾਈਆਂ ਦੇ ਕਿਸੇ ਪ੍ਰਚਾਰ ਜਿੱਥੇ ਹੋ ਰਿਹਾ ਵਾ, ਉੱਥੇ ਉਹਨਾਂ ਦਾ ਵੱਡਾ ਤਾਮ ਝਾਮ ਆ ਤੇ ਉੱਥੇ ਸਿਰ ਦੇ ਉੱਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਦਸਤਾਰ ਬੰਨ੍ਹ ਕੇ ਕਹਿ ਰਿਹਾ ਮੈਨੂੰ ਗੱਡੀ ਦਿੱਤੀ ਜੱਸੂ ਨੇ, ਲੱਖ ਦੀ ਲਾਹਨਤ ਆ ਤੇਰੇ ਤੇ। ਮੈਂ ਕਹਿੰਦਾ ਸਿਰ ਤੇ ਦਸਤਾਰ ਤੂੰ ਬੰਨ੍ਹੀ ਕਾਹਦੇ ਵਾਸਤੇ ਐ? ਤੂੰ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਅਜ਼ਮਤ ਨੂੰ ਫਿੱਕਾ ਵਿਖਾ ਰਿਹਾ ਵੀ ਮੈਨੂੰ ਬਚਪਨ ਤੋਂ ਲੈ ਕੇ ਅੱਜ ਤੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕੁਝ ਨਹੀਂ ਦਿੱਤਾ ਤੇ ਉਹਨਾਂ ਨੇ ਦਿੱਤਾ ਏ ਜਿਨ੍ਹਾਂ ਨੇ ਸਾਡਾ ਪੰਥ ਬਰਬਾਦ ਕੀਤਾ, ਜਿਨ੍ਹਾਂ ਨੇ ਸਾਨੂੰ ਲੁੱਟਿਆ, ਜਿਹੜੇ ਸਾਨੂੰ ਬਰਬਾਦ ਕਰ ਰਹੇ ਆ ਉਹ ਤੈਨੂੰ ਦੇ ਰਹੇ ਨੇ। ਉਹ ਤੇਰੇ ਤੇ ਲੱਖ ਦੀ ਲਾਹਨਤ ਆ। ਜਿਹੜੇ ਵੀ ਪਿੰਡ ਦਾ ਇਹ ਬੰਦਾ ਹੈਗਾ, ਖਾਸ ਕਰਕੇ ਮੈਂ ਸਿੱਖਾਂ ਨੂੰ ਬੇਨਤੀ ਕਰਦਾ, ਇਸ ਬੰਦੇ ਦਾ ਬਾਈਕਾਟ ਕੀਤਾ ਜਾਵੇ।
ਦੀ ਔਕਾਤ ਨਹੀਂ ਇਸ ਵੇਲੇ ਸ਼ਿਫਟ ਗੱਡੀ ਨਾਲ ਪ੍ਰੈਸ ਨੇ ਮੈਨੂੰ ਬਲੈਸ ਕੀਤਾ ਜੇ। ਅੱਜ ਮੈਂ ਸ਼ਿਫਟ ਗੱਡੀ ਲੈ ਕੇ ਆਇਆ ਜੇ।
ਇਸ ਬੰਦੇ ਨੂੰ ਮੈਂ ਲੱਖ ਦੀ ਲਾਹਨਤ ਪਾਉਣਾ। ਇਹ ਬੰਦਾ ਸਿਰ ਤੇ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬੰਨ੍ਹ, ਈਸਾਈਆਂ ਦੇ ਕਿਸੇ ਪ੍ਰਚਾਰ ਜਿੱਥੇ ਹੋ ਰਿਹਾ ਵਾ, ਉੱਥੇ ਉਹਨਾਂ ਦਾ ਵੱਡਾ ਤਾਮ ਝਾਮ ਆ ਤੇ ਉੱਥੇ ਸਿਰ ਦੇ ਉੱਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਦਸਤਾਰ ਬੰਨ੍ਹ ਕੇ ਕਹਿ ਰਿਹਾ ਮੈਨੂੰ ਗੱਡੀ ਦਿੱਤੀ ਜੱਸੂ ਨੇ, ਲੱਖ ਦੀ ਲਾਹਨਤ ਆ ਤੇਰੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਵਿਖਾਉਣਾ, ਧਿਆਨ ਦੇ ਨਾਲ ਸੁਣਿਓ ਤੇ ਵੀਡੀਓ ਵੇਖਿਓ।
ਸਾਈਕਲ ਦੀ ਔਕਾਤ ਨਹੀਂ ਇਸ ਵੇਲੇ ਸ਼ਿਫਟ ਗੱਡੀ ਨਾਲ ਪ੍ਰੈਸ ਨੇ ਮੈਨੂੰ ਬਲੈਸ ਕੀਤਾ ਜੇ। ਅੱਜ ਮੈਂ ਸ਼ਿਫਟ ਗੱਡੀ ਲੈ ਕੇ ਆਇਆ ਜੇ। ਅੱਜ ਮੈਨੂੰ ਸ਼ਿਫਟ ਗੱਡੀ ਯਿਸੂ ਕਹਿੰਦੇ ਨਾਲ ਨਾਲ ਰਹਿੰਦਾ ਵਾ। ਉਹ ਗੀਤ ਆਇਆ ਨਾ ਇੱਕ, ਅੱਜ ਸਾਨੂੰ ਜੇ ਗੱਡੀ ਦੇ ਦਿੱਤੀ ਯਿਸੂ ਨੇ। ਅੱਜ ਮੈਂ ਉਹ ਗੀਤ ਚਲਾਇਆ ਤੇ ਉਹ ਹੀ ਗੱਡੀ ਸ਼ਿਫਟ ਲੈ ਕੇ ਪਰਮੇਸ਼ਰ ਨੇ ਮੈਨੂੰ ਦਿੱਤੀ ਆ। ਇਹ ਮੇਰੇ
ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।
ਇਸ ਬੰਦੇ ਨੂੰ ਮੈਂ ਲੱਖ ਦੀ ਲਾਹਨਤ ਪਾਉਣਾ। ਇਹ ਬੰਦਾ ਸਿਰ ਤੇ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬੰਨ੍ਹ, ਈਸਾਈਆਂ ਦੇ ਕਿਸੇ ਪ੍ਰਚਾਰ ਜਿੱਥੇ ਹੋ ਰਿਹਾ ਵਾ ਉੱਥੇ ਉਹਨਾਂ ਦਾ ਵੱਡਾ ਤਾਮਝਾਮ ਆ ਤੇ ਉੱਥੇ ਸਿਰ ਦੇ ਉੱਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਦਸਤਾਰ ਬੰਨ੍ਹ ਕੇ ਕਹਿ ਰਿਹਾ ਮੈਨੂੰ ਗੱਡੀ ਦਿੱਤੀ ਜੱਸੂ ਨੇ, ਉਹ ਲੱਖ ਦੀ ਲਾਹਨਤ ਆ ਤੇਰੇ ਤੇ। ਮੈਂ ਕਹਿੰਦਾ ਸਿਰ ਤੇ ਦਸਤਾਰ ਤੂੰ ਬੰਨ੍ਹੀ ਕਾਹਦੇ ਵਾਸਤੇ ਐ? ਤੂੰ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਅਜ਼ਮਤ ਨੂੰ ਫਿੱਕਾ ਵਿਖਾ ਰਿਹਾ ਵੀ ਮੈਨੂੰ ਬਚਪਨ ਤੋਂ ਲੈ ਕੇ ਅੱਜ ਤੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕੁਝ ਨਹੀਂ ਦਿੱਤਾ ਤੇ ਉਹਨਾਂ ਨੇ ਦਿੱਤਾ ਏ ਜਿਨ੍ਹਾਂ ਨੇ ਸਾਡਾ ਪੰਥ ਬਰਬਾਦ ਕੀਤਾ, ਜਿਨ੍ਹਾਂ ਨੇ ਸਾਨੂੰ ਲੁੱਟਿਆ, ਜਿਹੜੇ ਸਾਨੂੰ ਬਰਬਾਦ ਕਰ ਰਹੇ ਆ ਉਹ ਤੈਨੂੰ ਦੇ ਰਹੇ ਨੇ। ਉਹ ਤੇਰੇ ਤੇ ਲੱਖ ਦੀ ਲਾਹਨਤ ਆ। ਜਿਹੜੇ ਵੀ ਪਿੰਡ ਦਾ ਇਹ ਬੰਦਾ ਹੈਗਾ, ਖਾਸ ਕਰਕੇ ਮੈਂ ਸਿੱਖਾਂ ਨੂੰ ਬੇਨਤੀ ਕਰਦਾ ਇਸ ਬੰਦੇ ਦਾ ਬਾਈਕਾਟ ਕੀਤਾ ਜਾਵੇ।